ਹੁਣ ਤੱਕ ਅਸੀਂ ਦੇਖਿਆ ਕਿ ਅਮਰੀਕਾ ਵਿੱਚ ਜਦੋਂ I C E ਦੇ ਏਜੰਟ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀਆਂ ਕਰਦੇ ਨੇ, ਤਾਂ ਉਹਨਾਂ ਦੇ ਮੂੰਹ ਤੇ ਹਮੇਸ਼ਾ ਕਾਲੇ ਰੰਗ ਦਾ ਮਾਸਕ ਪਹਿਨਿਆ ਹੁੰਦਾ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਅਧਿਕਾਰੀਆਂ ਦੀ ਪਛਾਣ ਨੂੰ ਲੈ ਕੇ ਸ਼ੱਕ ਪੈਦਾ ਹੁੰਦਾ ਸੀ। ਪਰ ਹੁਣ ਅਜਿਹਾ ਨਹੀਂ ਹੋਵੇਗਾ, ਕਿਉਂਕਿ ਕੈਲੀਫੋਰਨੀਆ ਸੈਨੇਟ ਦੇ ਵਿੱਚ ਅਜਿਹਾ ਬਿੱਲ ਪੇਸ਼ ਹੋਇਆ ਜਿਸ ਦੇ ਨਾਲ ਅਧਿਕਾਰੀਆਂ ਨੂੰ ਮਾਸਕ ਪਹਿਨਣ ਤੋਂ ਰੋਕਿਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਲੀਫੋਰਨੀਆ ਦੇ ਦੋ ਸੈਨੇਟਰਸ ਨੇ ਇੱਕ ਨਵਾਂ ਬਿੱਲ ਪੇਸ਼ ਕੀਤਾ ਹੈ, ਜਿਸ ਦਾ ਨਾਮ ਹੈ No Secret Police Act, ਜੋ immigration ਅਤੇ ਕਸਟਮਜ਼ ਇਨਫੋਰਸਮੈਂਟ ਦੇ ਅਧਿਕਾਰੀਆਂ ਨੂੰ ਡਿਊਟੀ ਦੌਰਾਨ ਮਾਸਕ ਪਹਿਨਣ ਤੋਂ ਰੋਕੇਗਾ। ਇਸ ਬਿੱਲ ਦਾ ਮਕਸਦ ਹੈ ਅਧਿਕਾਰੀਆਂ ਨੂੰ ਆਪਣੀ ਪਛਾਣ ਸਪਸ਼ਟ ਰੱਖਣ ਦੇ ਲਈ ਮਜਬੂਰ ਕੀਤਾ ਜਾਵੇ, ਜਿਸ ਦੇ ਨਾਲ ਜਨਤਾ ਦੇ ਵਿੱਚ ਭਰੋਸਾ ਵਧੇ ਅਤੇ ਲੋਕਾਂ ਨੂੰ ਪਤਾ ਹੋਵੇ ਕਿ ਉਹ ਅਸਲ ਅਧਿਕਾਰੀਆਂ ਦੇ ਨਾਲ ਹੀ ਸੰਪਰਕ ਦੇ ਵਿੱਚ ਨੇ। ਇਹ ਬਿੱਲ ਸੈਨੇਟਰ ਸਕਾਟ ਵਿਨਰ ਅਤੇ ਜੈਸੀ ਐਰਗੁਐਨ ਦੇ ਵੱਲੋਂ ਪੇਸ਼ ਕੀਤਾ ਗਿਆ ਹੈ। ਇਸ ਬਿੱਲ ਦੇ ਅਨੁਸਾਰ ਸਥਾਨਕ, ਸੂਬੇ ਤੇ ਫੈਡਰਲ ਅਧਿਕਾਰੀਆਂ ਨੂੰ ਡਿਊਟੀ ਦੌਰਾਨ ਆਪਣਾ ਚਿਹਰਾ ਢੱਕਣ ਦੀ ਮਨਾਹੀ ਹੋਵੇਗੀ। ਅਧਿਕਾਰੀਆਂ ਨੂੰ ਆਪਣੀ ਵਰਦੀ ਤੇ ਨਾਮ ਜਾਂ ਫਿਰ ਬੈਚ ਨੰਬਰ ਵਰਗੀ ਪਛਾਣ ਦਿਖਾਉਣੀ ਹੋਵੇਗੀ। ਇਸ ਨਿਯਮ ਦੀ ਉਲੰਘਣਾ ਕਰਨ ਵਾਲਿਆਂ ਨੂੰ ਮਾਮੂਲੀ ਸਜ਼ਾਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਵੈਟ ਟੀਮਸ, ਜੰਗਲੀ ਅੱਗ ਦੌਰਾਨ ਸੁਰੱਖਿਆ ਲਈ ਮਾਸਕ ਜਾਂ ਫਿਰ ਮੈਡੀਕਲ ਮਾਸਕ ਪਹਿਨਣ ਦੀ ਛੋਟ ਹੋਵੇਗੀ। ਹਾਲ ਹੀ ਦੇ ਵਿੱਚ ਲਾਸ ਐਂਜਲਸ, ਸਨ ਫਰਾਂਸਿਸਕੋ ਅਤੇ ਸੈਨ ਡਿਏਗੋ ਵਰਗੇ ਸ਼ਹਿਰਾਂ ਵਿੱਚ I C E ਅਧਿਕਾਰੀਆਂ ਨੇ ਮਾਸਕ ਪਹਿਨ ਕੇ ਬਿਨਾਂ ਪਛਾਣ ਵਾਲੀਆਂ ਗੱਡੀਆਂ ਦੀ ਵਰਤੋਂ ਕਰਕੇ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਨਾਲ ਲੋਕਾਂ ਦੇ ਵਿੱਚ ਡਰ ਅਤੇ ਅਸਮੰਜਸ ਦਾ ਮਾਹੌਲ ਪੈਦਾ ਹੋਇਆ। ਸੀਨੇਟਰ ਵੀਨਰ ਦੇ ਮੁਤਾਬਿਕ ਇਹ ਅਧਿਕਾਰੀ ਮਾਸਕ ਪਹਿਨ ਕੇ ਅਤੇ ਬਿਨਾਂ ਪਛਾਣ ਦੇ ਲੋਕਾਂ ਨੂੰ ਚੁੱਕ ਲੈ ਜਾਂਦੇ ਨੇ, ਜੋ ਲੋਕਤੰਤਰ ਲਈ ਖਤਰਨਾਕ ਹੈ ਅਤੇ ਇਸ ਦੇ ਨਾਲ ਲੋਕਾਂ ਦਾ ਭਰੋਸਾ ਵੀ ਟੁੱਟਦਾ ਹੈ। ਇਸ ਤੋਂ ਇਲਾਵਾ social ਮੀਡੀਆ ਤੇ ਵੀ ਵੀਡੀਓਜ਼ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਮਾਸਕ ਪਹਿਨੇ ਅਧਿਕਾਰੀ ਲੋਕਾਂ ਨੂੰ ਬਿਨਾਂ ਵਾਰੰਟ ਦਿਖਾਏ ਗ੍ਰਿਫਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਕੁਝ ਲੋਕ ਅਤੇ ਖੁਦ I C E ਦੇ ਅਧਿਕਾਰੀ ਇਸ ਬਿੱਲ ਦੇ ਹੱਕ ਵਿੱਚ ਹਨ। ਉਹਨਾਂ ਦੇ ਮੁਤਾਬਿਕ I C ਏਜੰਟਾਂ ਦੀ ਸੁਰੱਖਿਆ ਖਤਰੇ ਦੇ ਵਿੱਚ ਪੈ ਸਕਦੀ ਹੈ। ਜੇਕਰ ਇਹ ਬਿੱਲ ਪਾਸ ਹੁੰਦਾ ਹੈ ਤਾਂ ਕੈਲੀਫੋਰਨੀਆ ਪਹਿਲਾ ਅਜਿਹਾ ਰਾਜ ਹੋਵੇਗਾ ਜੋ ਅਧਿਕਾਰੀਆਂ ਨੂੰ ਮਾਸਕ ਪਹਿਨਣ ਤੋਂ ਰੋਕੇਗਾ।